ਕਿਸੇ ਦੇ ਘਰ ਚੁੱਪ ਕਰਕੇ ਵੇਖੋ ਜਾਈਏ ਤੇ ਬਹਿ ਜਾਈਏ, ਚੰਗੇ ਲੱਗਾਂਗੇ? ਪਰਿਵਾਰ ਵਾਲਾ ਇਹੋ ਹੀ ਕਹੇਗਾ ਨਾ, ਵੇਖੋ ਜੀ ਆਏ ਤੇ ਸਾਨੂੰ ਤਾਂ ਬੁਲਾਇਆ ਨਹੀਂ ਤੇ ਆਪੇ ਬਹਿ ਗਏ ਜੇ। ਆਪਾਂ ਜਦੋਂ ਗੁਰੂ ਘਰ ਆਉਂਦੇ ਆ, ਜਦੋਂ ਨਮਸਕਾਰ ਕਰਦੇ ਆ ਨਾ, ਬੋਲ ਕੇ ਨਹੀਂ, ਅੰਦਰੋਂ ਹੀ ਆਪਾਂ ਕਹਿਣਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਫਤਿਹ ਬੁਲਾਉਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ, ਵੀ ਆਪਾਂ ਹੋਰ ਬਖਸ਼ਿਸ਼ਾਂ ਪ੍ਰਾਪਤ ਕਰੀਏ। ਤੇ ਜਿੰਨੀ ਸੰਗਤ ਬੈਠੀ ਹੁੰਦੀ ਹੈ, ਦੋਵੇਂ ਬੰਨੇ ਐ ਹੱਥ ਕਰਕੇ ਮਨ ਵਿੱਚ ਹੀ ਕਹਿਣਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਨੂੰ ਵੀ ਆਪਾਂ ਫਤਿਹ ਬੁਲਾਉਣੀ ਹੈ ਮਨ ਦੇ ਵਿੱਚ ਹੀ। ਜੇ ਕੋਈ ਦੀਵਾਨ ਚੱਲਦਾ ਪਿਆ, ਮਨ ਦੇ ਵਿੱਚ ਹੀ ਆਪਾਂ ਦੋਵੇਂ ਬੰਨੇ ਨੂੰ ਐ ਹੱਥ ਜੋੜ ਕੇ, ਜਿੱਧਰ ਵੀਰ ਬਹਿੰਦੇ ਨੇ ਜਾਂ ਜਿੱਧਰ ਭੈਣਾਂ ਸਾਡੀਆਂ ਬੀਬੀਆਂ ਬਹਿੰਦੀਆਂ ਨੇ, ਦੋਵੇਂ ਬੰਨੇ ਐ ਅਦਬ ਸਤਿਕਾਰ ਦੇ ਨਾਲ ਹੱਥ ਜੋੜ ਕੇ ਫਤਿਹ ਦੀ ਸਾਂਝ ਪਾਉਣੀ ਹੈ। ਤੇ ਚੁੱਪ ਕਰਕੇ ਨਹੀਂ ਬਹਿ ਜਾਣਾ ਵੀ ਆਏ ਤੇ ਚੁੱਪ ਕਰਕੇ ਬਹਿ ਗਏ। ਇਹ ਵੀ ਗੁਰੂ ਘਰ ਜਦੋਂ ਆਉਂਦੇ ਆਪਾਂ ਇਸ ਤਰ੍ਹਾਂ ਗੁਰੂ ਨੂੰ ਬੁਲਾਉਣਾ ਹੈ ਜੀ, ਸੰਗਤ ਨੂੰ ਬੁਲਾਉਣਾ ਆ। ਕਿਉਂ ਸੰਗਤ ਨੂੰ ਵੀ ਬੁਲਾਉਣਾ ਹੈ? ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਕਿਉਂਕਿ ਸੰਗਤ 'ਚ ਰੱਬ ਵਸਿਆ ਹੈ ਜੀ। ਅਸੀਂ ਰੱਬ ਨੂੰ ਬੁਲਾਉਂਦੇ ਪਏ ਆ। ਭਾਵੇਂ ਇੱਥੇ ਵੇਖੋ ਕੋਈ ਸਾਡੇ ਨਾਲ ਬੋਲਦਾ ਹੋਵੇ ਜਾਂ ਕੋਈ ਨਾਰਾਜ਼ਗੀ ਹੋਵੇ, ਆਪਾਂ ਸੰਗਤ ਦੇ ਵਿੱਚ ਸਾਰਿਆਂ ਨੂੰ ਐ ਜਿਹੜਾ ਗੁਰੂ ਫਤਿਹ ਨਾਲ ਸਾਂਝ ਪਾ ਦੇਣੀ ਹੈ ਜੀ। ਫਿਰ ਚੁੱਪ ਕਰਕੇ ਆਪਾਂ ਆਪਣੇ ਪਾਵਨ ਜਿੱਥੇ ਵੀ ਜਗ੍ਹਾ ਮਿਲਦੀ ਬੈਠ ਜਾਣੀ। ਇਹ ਨਹੀਂ ਕਹਿਣਾ ਵੀ ਮੈਂ ਰੋਜ਼ਾਨਾ ਇੱਥੇ ਬਹਿਣਾ, ਇੱਥੇ ਅੱਜ ਇਹ ਕਿਉਂ ਬੈਠਾ। ਕਈ ਤੇ ਇਹਦੀ ਵੀ ਈਰਖਾ ਕਰ ਬੈਠਦੇ ਨੇ, ਮੈਂ ਰੋਜ਼ਾਨਾ ਇੱਥੇ ਬੈਠਦਾ, ਅੱਜ ਇਹ ਕਿਉਂ ਬਹਿ ਗਿਆ। ਜਿੱਥੇ ਜਗ੍ਹਾ ਮਿਲੇ ਆਪਾਂ ਵਾਹਿਗੁਰੂ ਕਹਿ ਕੇ ਬਹਿ ਜਾਣਾ ਜੀ, ਬਸ ਆਪਾਂ ਜੁੜਨਾ ਹੈ ਗੁਰੂ ਦੇ ਨਾਲ। ਇੱਕ ਚੀਜ਼ ਹੈ।